ਜੀ ਰਾਤ ਨੂੰ ਅਸੀਂ ਤਿੰਨ ਕੁ ਦਿਨ ਘਰ ਨਹੀਂ ਆਏ, ਸਾਡਾ ਬੇਟਾ ਹਸਪੀਟਲ ਆ ਤੇ ਇਹ ਪਿੱਛੋਂ ਬੂਹਾ ਤੋੜ ਕੇ, ਕੰਧ ਟੱਪ ਕੇ ਬੂਹਾ ਤੋੜ ਕੇ ਸਾਰੀ ਘਰ ਦੀ ਤਲਾਸ਼ੀ ਲਈ ਗਈ ਆ। ਰਾਤ ਨੂੰ ਚੋਰਾਂ ਨੇ ਆ ਬੈੱਡ ਚੋਂ ਕੱਢਿਆ, ਅਲਮਾਰੀਆਂ ਸਭ ਤੋੜੀਆਂ ਨੇ, ਉਧਰ ਦੂਜੇ ਰੂਮਾਂ 'ਚ ਵੀ ਜਾ ਕੇ।
ਕੀ ਨਾਂ ਆ, ਕਿਹੜਾ ਪਿੰਡ ਆ, ਕੀ ਮਾਮਲਾ ਸਾਰਾ ਜੀ?
ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ, ਰਾਜਪੁਰ ਖੁਰਦ ਪਿੰਡ ਹੈ, ਅਹ ਤਹਿਸੀਲ ਅਜਨਾਲੇ 'ਚ, ਥਾਣਾ ਵੀ ਅਜਨਾਲਾ ਹੀ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, ਵੀਹ ਇੱਕੀ ਦੀ ਰਾਤ ਨੂੰ ਅਸੀਂ, ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੋਂ ਤਿੰਨ ਕੀ ਮੈਂਬਰ ਹੈ ਘਰ ਦੇ, ਅਸੀਂ ਉੱਥੇ ਸੀਗੇ ਤੇ ਪਿੱਛੋਂ ਆ ਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਅ, ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੱਲੀ ਕੱਲੀ ਅਲਮਾਰੀ ਫੋਲੀ, ਬੈੱਡ ਫੋਲੇ, ਜੋ ਵੀ ਹੱਥ ਲੱਗਿਆ ਉਹਨਾਂ ਦੇ, ਮਤਲਬ ਸਾਨੂੰ ਪੰਜ ਲੱਖ ਰੁਪਏ ਦੇ ਲਗਭਗ ਉਹ ਲਾਸ ਕਰ ਗਏ।
ਕੀ ਕੀ ਸਮਾਨ ਲੈ ਕੇ
ਉਹ ਉਹ ਜਿਹੜੇ ਕੋਈ ਸੋਨਾ ਗਹਿਣਾ ਕਾਂਟੇ ਕੋ, ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ, ਉਹ ਸਾਡੇ ਲਈ ਕੋਈ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ, ਕਾਫੀ ਐਕਸਪੈਂਸਿਵ ਸੀਗੀਆਂ, ਉਹ ਵੀ ਲੈ ਗਏ।
ਸੋਨਾ ਕਿੰਨਾ ਕੁ ਚੋਰੀ ਹੋਇਆ?
ਸੋਨਾ ਜੀ ਚਲ ਗਿਆ ਜੇ ਚਾਰ ਸਾਢੇ ਚਾਰ ਪੰਜ ਤੋਲੇ ਸੋਨਾ।
ਘੜੀਆਂ ਦੀ ਕਿੰਨੀ ਘੜੀਆਂ ਦੀ ਕਿੰਨੀ ਕੁ ਕੀਮਤ ਸੀ?
ਘੜੀਆਂ ਜੀ ਇੱਕ ਤੇ ਛਿਆਲੀ ਹਜ਼ਾਰ ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ ਪੰਦਰਾਂ ਹਜ਼ਾਰ ਦੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਤੇ ਆਨੇ ਜੀ ਕੋਈ ਨੂੰ- ਇਹ ਤੇ ਠੱਲ ਪਾਈ ਜਾਵੇ, ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕੰਪ ਮਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਆ। ਤੇ ਪੁਲਿਸ ਨੂੰ ਅਸੀਂ ਸਵੇਰ ਦੇ ਇਨਫਾਰਮ ਕੀਤਾ, ਅਜੇ ਤੱਕ ਤੇ ਕੋਈ ਆਇਆ ਨਹੀਂ, ਹੁਣ ਅੱਗੇ ਵੇਖੋ ਕੀ ਕਰਦੇ ਆ।
ਮੇਰਾ ਨਾਮ ਵੀਰ ਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ। ਵੇਖੋ, ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬੜੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ, ਕਿਉਂਕਿ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ, ਇਕਲੌਤਾ ਬੇਟਾ ਬਿਮਾਰ ਆ, ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ। ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਕੁ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ, ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ, ਤੇ ਬੰਦਾ ਭੇਤੀ, ਉਹਨੂੰ ਪਤਾ ਹੀ ਸਾਰਾ, ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ, ਉਹਦਾ ਨੁਕਸਾਨ ਕੀਤਾ। ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ, ਕਿ ਜਜ਼ਬਾਤੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਬਹੁਤ ਡੂੰਘੀ ਠੇਸ ਪਹੁੰਚਾਈ ਹੈ, ਬਲਕਿ ਤੋੜ ਕੇ ਰੱਖ ਦਿੱਤਾ।
ਕਿੰਨਾ ਕੁ ਨੁਕਸਾਨ ਕਰ ਗਏ?
ਭਾਜੀ, ਨੁਕਸਾਨ ਤੇ ਇਹਨਾਂ ਦਾ ਵੇਖੋ, ਮਾਲੀ ਨੁਕਸਾਨ ਤੇ ਛੇ ਸੱਤ ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ, ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕੁ ਜ਼ਿਆਦਾ ਪਰੇਸ਼ਾਨ ਸੀਗਾ ਤੇ ਇਹਨਾਂ ਨੂੰ ਦਸ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾ ਦਿੱਤੀ ਆ।
ਕੀ ਮੰਗ ਕਰਦੇ ਜੋ?
ਵੀਰ ਜੀ, ਮੰਗ ਤੇ ਮੈਂ ਇਹ ਕਰੂੰਗਾ, ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨਾਂ ਨੂੰ ਬਰਾਮਦ ਕੀਤਾ ਜਾਵੇ। ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖ ਲਓ ਤੁਸੀਂ, ਤਕਰੀਬਨ ਚਾਰ ਵੱਜ ਚੁੱਕੇ ਨੇ, ਤਰੀਕ ਹੈਗੀ ਬਾਈ ਮਈ, ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ। ਡੀਐਸਪੀ ਸਾਹਿਬ ਨੂੰ ਵੀ ਅਸੀਂ ਅਹ, ਦਰਖਾਸਤ ਦਿੱਤੀ ਆ, ਐਸਐਚਓ ਸਾਹਿਬ ਨੂੰ ਵੀ ਦਿੱਤੀ ਆ, ਥਾਣੇ ਇਨਫੋਰਮ ਕੀਤਾ, ਅਜੇ ਤੱਕ ਨਹੀਂ ਆਈ। ਅਸੀਂ ਤੇ ਇਹੋ ਤੁਹਾਡੇ ਰਸਤੇ, ਇਹ ਜਿਹੜਾ ਮੀਡੀਆ ਆ, ਇਹ ਸਾਡੀ ਆਮ ਲੋਕਾਂ ਦੀ ਆਵਾਜ਼ ਆ, ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ, ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਭਾਰ ਟੁੱਟਾ, ਉਹਦੇ 'ਚ ਕੁਝ ਸਹਾਇਤਾ ਕਰੇ, ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ, ਘੱਟੋ ਘੱਟ ਚੋਰ ਹੀ ਫੜਦੇ।
ਤੁਹਾਡਾ?
ਰਾਜਵੀਰ ਕੌਰ।
ਕੀ ਗੱਲ ਹੋਈ ਹੈ?
ਚੋਰ ਆਏ ਸਾਡੇ ਘਰ, ਕੰਧ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ।
ਕਿੰਨਾ ਕੁ ਸਮਾਨ?
ਅਲਮਾਰੀਆਂ ਲਮੂਰੀਆਂ ਸਾਰੀਆਂ ਫੋਲੀਆਂ ਆ।
ਕੀ ਲੱਗਦਾ ਕਿ ਕਿਸੇ ਭੇ
ਚਾਰ ਪੰਜ ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ, ਬਾਕੀ
ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ?
ਹਾਂਜੀ, ਠੀਕ ਹੈ।
ਭੇਤੀ ਦਾ। ਇੱਥੋਂ ਤੱਕ ਕਿ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ ਹੈ।
ਅੱਛਾ, ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂ ਤੇ ਫਿਰ।
ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ, ਹੁਣ ਅਸੀਂ ਤੇ ਹੁਣ ਕੁਛ ਕਹਿ ਨਹੀਂ ਸਕਦੇ।
ਟੋਟਲ ਕਿੰਨਾ ਕੁ ਨੁਕਸਾਨ ਕਰ ਗਏ?
ਕੁੱਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਸਾਡਾ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਹੁਣ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ।
ਸਾਡੇ ਚੋਰ ਲੱਭ ਗਏ ਸਾਨੂੰ, ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਚੋਰ ਲੱਭ ਗਏ ਤੇ।
ਹਾਂਜੀ।
ਬੋਲੋ।
ਕੀ ਮਾਮਲਾ ਜੀ ਜਿਹੜਾ ਚੋਰੀ ਹੋਈ ਹੈ?
ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ, ਉਹਦਾ ਮੌਕਾ ਵੇਖਿਆ ਗਿਆ। ਉਹਦੇ ਘਰ ਦੇ ਮੌਕੇ ਦੇ ਸਬ- ਅਹ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਦੱਸਿਆ ਘਰਦਿਆਂ ਨੇ ਵੀ ਕੋਈ ਸ਼ੱਕ ਕਿਸੇ ਤੇ?
ਸ਼ੱਕ ਨਹੀਂ, ਤਸਦੀਕ ਕਰਨੇ ਆ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.